ਸੰਗਤ ਜੀ, ਅੱਜ ਅਸੀਂ ਗਏ nanakianasahib ਦੇ ਦਰਸ਼ਨਦਾਰੇ ਕਰਨ ਤੇ ਸਭ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਸਾਡਾ ਇਹ ਪਹਿਲਾ ਵਲੌਗ ਆ ਤੇ ਪਹਿਲਾਂ ਅਸੀਂ ਕੀਤੀ ਆਪਣੀ ਗੱਡੀ ਪਾਰਕ। ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਡਿਉਢੀ ਸਾਹਿਬ ਦੇ ਜਦੋਂ ਦਰਸ਼ਨ ਕੀਤੇ, ਮਨ ਨੂੰ ਬਹੁਤ ਸਕੂਨ ਮਿਲਿਆ, ਕਿਉਂਕਿ ਦੇਖਣ ਸਾਰ ਹੀ ਬਾਹਰਲੇ ਪਾਸੋਂ ਦ੍ਰਿਸ਼ ਇੰਨਾ ਕੁ ਸੋਹਣਾ ਗਾ ਕਿ ਤੁਹਾਡਾ ਮਨ ਇੱਕਦਮ ਸ਼ਾਂਤ ਹੋ ਜਾਊਗਾ। ਕਿਉਂਕਿ ਇੱਥੇ ਕੀਤਾ ਸੀ ਗੁਰੂ ਨਾਨਕ ਸਾਹਿਬ ਜੀ ਨੇ ਕਲਯੁਗ ਦਾ ਉਧਾਰ। ਜੇ ਕਲਯੁਗ ਦਾ ਮਨ ਸ਼ਾਂਤ ਕਰ ਸਕਦੇ ਆ ਤੇ ਸਾਡਾ ਵੀ ਕਿਉਂ ਨਾ ਕਰੂਗਾ। ਆਓ ਫਿਰ ਅੰਦਰ ਚੱਲ ਕੇ ਅਸੀਂ ਕੀਤੇ ਗੁਰਦੁਆਰਾ ਸਾਹਿਬ ਦੇ ਦਰਸ਼ਨਦਾਰੇ। ਪਹਿਲਾਂ ਕੀਤੀ ਡਿਉਢੀ ਨੂੰ ਨਮਸਕਾਰ ਤੇ ਅੰਦਰ ਚੱਲ ਕੇ ਥੋੜ੍ਹਾ ਜਿਹਾ ਅੱਗੇ ਲੰਘ ਕੇ ਇੱਕ ਡਿਉਢੀ ਹੋਰ ਜਿਹੜੀ ਆ ਸਰੋਵਰ ਸਾਹਿਬ ਦੀ ਆਉਂਦੀ ਆ। ਚਰਨ ਕੁੰਡ ਦੇ ਵਿੱਚ ਪੈਰ ਸਾਫ਼ ਕਰਕੇ ਅਸੀਂ ਅੰਦਰ ਦਾਖਲ ਹੋਏ ਤੇ ਸਾਹਮਣੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਚਰਨ ਛੋਹ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀ ਚਰਨ ਛੋਹ ਪ੍ਰਾਪਤ ਸ੍ਰੀ ਦਰਬਾਰ ਸਾਹਿਬ ਜੀਆਂ ਦੇ ਦਰਸ਼ਨ ਕਰਕੇ ਤਾਂ ਮਨ ਹੋਰ ਵੀ ਸ਼ਾਂਤ ਹੋ ਗਿਆ ਸੀ। ਸਰੋਵਰ ਸਾਹਿਬ ਦੇ ਵਿੱਚ ਜਦੋਂ ਚਾਰੇ ਪਾਸੇ ਅਸੀਂ ਨਿਗਾਹ ਘੁਮਾ ਕੇ ਦੇਖੀ ਤੇ ਮਨ ਨੂੰ ਇੰਨਾ ਸਕੂਨ ਮਿਲਦਾ ਸੀ ਕਿ ਸਾਰੇ ਪਾਸੇ ਸ਼ਾਂਤੀ ਹੀ ਸ਼ਾਂਤੀ, ਸਕੂਨ ਹੀ ਸਕੂਨ ਮਿਲ ਰਿਹਾ ਸੀ। ਸੰਗਤ ਜੀ, ਇਹ ਕੋਈ ਆਮ ਸਰੋਵਰ ਨਹੀਂ। ਇੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੱਚੀ ਛਪੜੀ ਹੁੰਦੀ ਸੀ ਤੇ ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ 15 ਦਿਨ ਠਹਿਰੇ ਸੀ ਭਾਈ ਮਰਦਾਨਾ ਜੀ ਦੇ ਨਾਲ। 15 ਦਿਨ ਗੁਰੂ ਨਾਨਕ ਸਾਹਿਬ ਜੀ ਇੱਥੇ ਆਪ ਇਸ਼ਨਾਨ ਕਰਿਆ ਕਰਦੇ ਸਨ। ਇਹ ਉਹ ਸਰੋਵਰ ਹੈ ਜਿੱਥੇ ਸਾਰੇ ਦੁੱਖ ਸਰੀਰ ਦੇ ਟੁੱਟ ਜਾਂਦੇ ਆ। ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਸੀ ਭਾਈ ਮਰਦਾਨਾ ਜੀ ਦੇ ਨਾਲ ਤੇ ਇਸ ਸਥਾਨ ਨੂੰ ਬਹੁਤ ਸਾਰੇ ਵਰ ਨੇ। ਅਸੀਂ ਫਿਰ ਗਏ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਅੰਦਰ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਜਾ ਕੇ ਕੀਤੇ ਦਰਸ਼ਨਦਾਰੇ ਤੇ ਨਾਲ ਹੀ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਹੱਥਾਂ ਦਾ ਸ਼ਸਤਰ ਆ, ਜਿਹਨੂੰ ਗੁਰਜ ਕਹਿੰਦੇ ਆ। ਇਹ ਨਾਭਾ ਪਟਿਆਲਾ ਰਿਆਸਤ ਦੇ ਮਹਾਰਾਜਿਆਂ ਦੇ ਰਾਜ ਘਰਾਣਿਆਂ ਕੋਲ ਸੀ, ਜਿਹੜਾ ਅੱਜ ਵੀ ਸੁਸ਼ੋਭਿਤ ਹੈ। ਫਿਰ ਸਰੋਵਰ ਦੇ ਕੰਢੇ ਬਹਿ ਕੇ ਲੈਤਾ ਬਾਣੀ ਦਾ ਆਨੰਦ।
ਪਾਪ ਗਵਾਵਣਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ।
ਬਾਣੀ ਦਾ ਆਨੰਦ ਲੈਣ ਤੋਂ ਬਾਅਦ ਫਿਰ ਅਸੀਂ ਗਏ ਕਰੀਰ ਸਾਹਿਬ ਜੀਆਂ ਦੇ ਦਰਸ਼ਨਦਾਰੇ ਕਰਨ। ਸੰਗਤ ਜੀ, ਇਹ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਆਮ ਕੋਈ ਦਰਖਤ ਹੈ, ਪਰ ਨਹੀਂ, ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀ ਚਰਨ ਛੋਹ ਪ੍ਰਾਪਤ ਦਰਖਤ ਹੈ। ਇਹਦੇ ਨਾਲ ਸਤਿਗੁਰਾਂ ਨੇ ਆਪਣੇ ਘੋੜਾ ਬੰਨ੍ਹਿਆ ਤੇ ਇਸ ਦਰਖਤ ਦੇ ਤੁਸੀਂ ਦਰਸ਼ਨਦਾਰੇ ਕਰ ਰਹੇ ਹੋ।
ਕਿਸੇ ਸਮੇਂ ਕਿਸੇ ਅਣਜਾਣ ਵਿਅਕਤੀ ਨੇ ਇਹ ਦਰਖਤ ਪੱਟ ਕੇ ਇੱਥੇ ਕਮਰੇ ਉਸਾਰਤੇ ਸੀਗੇ ਤੇ ਛੱਤ ਪਾੜ ਕੇ ਇਹ ਕਰੀਰ ਦੁਬਾਰਾ ਫੇਰ ਬਾਹਰ ਆ ਗਿਆ ਸੀ। ਤੇ ਅੱਜ ਵੀ ਸੰਗਤਾਂ ਇਸ ਕਰੀਰ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ ਜਾ ਕੇ। ਇਹ ਕਰੀਰ ਅੱਜ ਵੀ ਹਰਿਆ ਭਰਿਆ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਉਂ ਦਾ ਤਿਉਂ ਖੜ੍ਹਾ ਗਾ ਤੇ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਆ ਕੇ ਇਹਦਾ ਦਰਸ਼ਨ ਦੀਦਾਰੇ ਕਰ ਸਕਦੇ ਨੇ ਤੇ ਤੁਸੀਂ ਵੀ ਕਰਿਓ ਜ਼ਰੂਰ ਆ ਕੇ। ਤੇ ਉਸ ਤੋਂ ਬਾਅਦ ਫਿਰ ਅਸੀਂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਵੱਲੋਂ ਬਖਸ਼ਿਸ਼ ਕੀਤੀ 35 ਅੱਖਰੀ, ਜਿਹੜੀਆਂ ਉੱਥੇ ਦੀਵਾਰ ਤੇ ਬਣੀਆਂ ਹੋਈਆਂ। ਮੈਂ ਤੇ ਮੇਰੇ ਸਾਥੀ ਨੇ ਇਹ 35 ਅੱਖਰ ਜਿਹੜੇ ਲਿਖ ਕੇ ਗੁਰੂ ਸਾਹਿਬ ਜੀਆਂ ਦੀ ਕੀਤੀ ਅਸੀਸ ਪ੍ਰਾਪਤ। ਤੇ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਇਸ ਅਸਥਾਨ ਦੇ ਤੁਸੀਂ ਜ਼ਰੂਰ ਦਰਸ਼ਨ ਦੀਦਾਰੇ ਕਰਕੇ ਜਾਣੇ ਆ। ਇਹ ਸੰਗਰੂਰ ਸ਼ਹਿਰ ਦੇ ਵਿੱਚ ਪਟਿਆਲੇ ਰੋਡ ਦੇ ਉੱਤੇ, ਨਾਭਾ ਰੋਡ ਦੇ ਉੱਤੇ ਇਹ ਜਿਹੜਾ ਸਥਾਨ ਹੈ ਇਹ ਪੈਂਦਾ। ਇਹਦੇ ਤੁਸੀਂ ਦਰਸ਼ਨ ਦੀਦਾਰੇ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਭੈਣਾਂ ਭਾਈਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਾਡਾ ਇਹਦੇ ਨਾਲ ਹੌਸਲਾ ਵਧੇਗਾ। ਸਾਡਾ ਇਹ ਪਹਿਲਾ ਵਲੌਗ ਹੈ ਸੰਗਤ ਜੀ। ਜੇ ਤੁਸੀਂ ਅਸੀਸਾਂ ਦਿਓਗੇ ਤਾਂ ਅਸੀਂ ਹੋਰ ਵੀ ਗੁਰਦੁਆਰਾ ਸਾਹਿਬ, ਹੋਰ ਅਨੇਕਾਂ ਧਰਮਾਂ ਦੇ ਜਿੱਥੇ ਜਿੱਥੇ ਵੀ ਧਾਰਮਿਕ ਸਥਾਨ ਨੇ ਉਹਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਜੀ। ਸਤਿ ਸ੍ਰੀ ਅਕਾਲ।